ਸੰਯੁਕਤ ਕਿਸਾਨ ਮੋਰਚੇ ਦੀਆਂ ਹਿਮਾਇਤੀ ਜਥੇਬੰਦੀਆਂ ਦੇ ਵਿੱਚੋਂ ਇੱਕ ਜਥੇਬੰਦੀ ਦੇ ਵੱਲੋਂ ਸੁਲਤਾਨਪੁਰ ਲੋਧੀ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਇਹਨਾਂ ਜਥੇਬੰਦੀਆਂ ਦੇ ਵੱਲੋਂ ਇੱਕ ਮੀਟਿੰਗ ਵੀ ਕੀਤੀ ਗਈ, ਜਿਸ ਦੇ ਵਿੱਚ ਕਿਸਾਨਾਂ ਦੀਆਂ ਮੁੱਖ ਮੰਗਾਂ ਦੇ ਉੱਤੇ ਚਰਚਾ ਕੀਤੀ ਗਈ। ਜ਼ਿਕਰਯੋਗ ਹੈ ਕਿ ਇਸ ਮੀਟਿੰਗ ਦੀ ਪ੍ਰਧਾਨਗੀ ਨਰਿੰਦਰ ਸਿੰਘ ਸੋਨੀਆ ਦੀ ਅਗਵਾਈ ਦੇ ਹੇਠ ਚੱਲੀ ਅਤੇ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਸਮਰਥਕਾਂ ਨੇ ਵੀ ਹਿੱਸਾ ਲਿਆ।
ਪ੍ਰੋਗਰਾਮ ਦਾ, ਮੀਟਿੰਗ ਦਾ ਕੀ ਮੀਟਿੰਗ ਦਾ?
ਅੱਜ ਸੰਯੁਕਤ ਕਿਸਾਨ ਮੋਰਚਾ ਸੁਲਤਾਨਪੁਰ ਲੋਧੀ ਵਿੱਚ ਸ਼ਾਮਲ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਹੋਈ ਆ, ਜਿਸ ਵਿੱਚ ਕੇਂਦਰ ਸਰਕਾਰ ਨੇ ਜਿਹੜੇ ਸਾਡੇ ਕਿਸਾਨ ਅਤੇ ਮਜ਼ਦੂਰ ਆਗੂਆਂ ਦੇ ਘਰਾਂ 'ਤੇ ਸੀ ਬੀ ਆਈ ਦੇ ਛਾਪੇ ਮਾਰੇ ਸੀ ਔਰ ਉਹਨਾਂ ਦੀ ਹਰਾਸਮੈਂਟ ਕੀਤੀ ਸੀ, ਜਿਨ੍ਹਾਂ ਦੇ ਵਿੱਚੋਂ ਹਰਿੰਦਰ ਸਿੰਘ ਲੱਖੋਵਾਲ ਅਤੇ ਆਪਣੇ ਦੂਸਰੇ ਸਤਨਾਮ ਸਿੰਘ ਬਹਿਰੂ ਸੀ, ਔਰ ਉਹਨਾਂ ਦੇ ਜਿੰਨੀਆਂ ਵੀ ਜਾਇਦਾਦਾਂ ਸੀ ਬਿਨਾਂ ਮਤਲਬ ਉਹਨਾਂ ਨੂੰ ਵਾਰੰਟ ਦਿਖਾਏ ਔਰ ਬਿਨਾਂ ਉਹਨਾਂ ਨੂੰ ਮਤਲਬ ਕੋਈ ਕਾਗਜ਼ ਪੱਤਰ ਜਿਹੜਾ ਸੀ ਦੇਣਾ ਸੀ ਉਹਨੂੰ ਦਿੱਤੇ ਬਿਨਾਂ, ਕੋਈ ਵੀ ਜਿਹੜਾ ਲੀਗਲ ਅਪਰੋਚ ਕੀਤੇ ਤੋਂ ਬਿਨਾਂ, ਲੀਗਲ ਢੰਗ ਅਪਣਾਏ ਤੋਂ ਬਿਨਾਂ ਉਹਨਾਂ ਨੂੰ ਮਤਲਬ ਹਰਾਸਮੈਂਟ ਕੀਤੀ ਗਈ, ਉਹਨਾਂ ਦੇ ਪਰਿਵਾਰਾਂ ਦੀ ਹਰਾਸਮੈਂਟ ਕੀਤੀ ਗਈ, ਉਹਨਾਂ ਦੇ ਜਿੰਨੇ ਕਾਰੋਬਾਰ ਸੀ ਉਹਨਾਂ ਨੂੰ ਮਤਲਬ ਨੁਕਸਾਨ ਪਹੁੰਚਾਇਆ ਗਿਆ। ਇਸ ਸੰਬੰਧ ਦੇ ਵਿੱਚ ਅਸੀਂ ਅੱਜ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਕੀਤੀ ਆ ਵੀ ਜਿਹੜਾ ਹਿੰਦੁਸਤਾਨ ਇੱਕ ਲੋਕਤੰਤਰੀ ਰਾਜ ਆ, ਉਹਦੇ ਵਿੱਚ ਜਿਹੜੇ ਵੀ ਲੋਕ ਲੜਦੇ ਆ, ਜਿਹੜੇ ਕਿਸਾਨਾਂ ਲਈ ਲੜਦੇ, ਮਜ਼ਦੂਰਾਂ ਲਈ ਲੜਦੇ ਆ, ਜਿਹੜੇ ਲੋਕ ਇਮਾਨਦਾਰੀ ਨਾਲ ਆਪਣਾ ਜਿਹੜਾ ਜੀਵਨ ਆ ਲੋਕਾਂ ਵਾਸਤੇ ਅਰਪਿਤ ਕਰਦੇ ਆ, ਉਹਨਾਂ ਦੀ ਹਰਾਸਮੈਂਟ ਕਰਨੀ ਜਿਹੜੀ ਆ ਸਰਕਾਰ ਦੀ ਜਿਹੜੀ ਆ ਬਹੁਤ ਮਾੜੀ ਘਟਨਾ ਆ ਔਰ ਮਾੜੀ ਚਾਲ ਆ। ਉਹ ਕਿਸਾਨ ਅੰਦੋਲਨ ਨੂੰ ਨਪਾਉਣਾ ਚਾਹੁੰਦੀ ਆ, ਦਬਾਉਣਾ ਚਾਹੁੰਦੀ ਆ, ਪਰ ਕਿਸਾਨ ਜਿਹੜੇ ਆ ਉਹ ਇਸ ਅੰਦੋਲਨ ਨੂੰ ਅੱਗੇ ਲੈ ਕੇ ਜਾਣਗੇ। ਔਰ ਇਸ ਸੰਬੰਧ ਦੇ ਵਿੱਚ ਅਸੀਂ ਅੱਜ ਸਾਂਝੀ ਮੀਟਿੰਗ ਕੀਤੀ ਆ ਔਰ ਕੇਂਦਰ ਸਰਕਾਰ ਦੇ ਜਿਹੜੇ ਆ ਤੇਰ੍ਹਾਂ ਤਰੀਕ ਨੂੰ ਗਿਆਰਾਂ ਵਜੇ ਡੀ ਸੀ ਦਫ਼ਤਰਾਂ ਦੇ ਵਿੱਚ ਜਿਹੜੇ ਪੁਤਲੇ ਫੂਕੇ ਜਾਣੇ ਆ। ਉਸ ਸੰਬੰਧ ਦੇ ਮੈਂ ਬੇਨਤੀ ਕਰੂੰਗਾ ਵੀ ਸਾਡੇ ਜਿਹੜੇ ਕਿਸਾਨ ਆਗੂ ਆ ਤਰਸੇਮ ਸਿੰਘ ਜੀ ਮੰਨਾਮੱਲ, ਉਹ ਵੀ ਇਹਦੇ ਬਾਰੇ ਅਪੀਲ ਕਰਨਗੇ ਕਿ ਤੇਰ੍ਹਾਂ ਤਰੀਕ ਨੂੰ ਸੋਮਵਾਰ ਗਿਆਰਾਂ ਵਜੇ ਡੀ ਸੀ ਦਫ਼ਤਰ ਦੇ ਵਿੱਚ ਸਾਰੇ ਜਿਹੜੇ ਜ਼ਿਲ੍ਹਾ ਪੱਧਰ 'ਤੇ ਪੁੱਜਣ। ਨਾਲ ਹੀ ਸਾਡੇ ਹਿੰਦੁਸਤਾਨ ਪੱਧਰ 'ਤੇ ਜਿਹੜੀ ਹੈ ਪਾਰਲੀਮੈਂਟ ਦੇ ਸਾਹਮਣੇ ਕਿਸਾਨਾਂ ਵੱਲੋਂ ਜਿਹੜਾ ਵਿਸ਼ਾਲ ਇਕੱਠ ਕੀਤਾ ਜਾਣਾ। ਕੇਂਦਰ ਸਰਕਾਰ ਨੇ ਜਿਹੜੇ ਸਾਡੇ ਅੰਦੋਲਨ ਵਾਪਸ ਲੈਣ ਵੇਲੇ ਵਾਅਦੇ ਕੀਤੇ ਸੀ, ਉਹਦੇ 'ਚ ਮੇਨ ਇਹ ਸੀ ਵੀ ਜਿਹੜੇ ਐਮ ਐਸ ਪੀ ਆ ਉਹ 'ਤੇ ਕਮੇਟੀ ਬਣਾਈ ਜੂ ਔਰ ਕਿਸਾਨ ਜਿਹੜੇ ਆ ਉਹਦੇ ਸ਼ਾਮਿਲ ਕੀਤੇ ਜਾਣਗੇ। ਔਰ ਕੇਂਦਰ ਸਰਕਾਰ ਨੇ ਉਹਦਾ ਵਿਸ਼ਵਾਸਘਾਤ ਕਰਦਿਆਂ ਜਿੰਨੇ ਹੀ ਕਾਨੂੰਨਾਂ ਨੂੰ ਬਣਾਉਣ ਵਾਲੇ ਲੋਕ ਸੀ, ਜਿਹੜੇ ਕਾਰਪੋਰੇਟ ਪੱਖੀ ਲੋਕ ਸੀ, ਉਹਨਾਂ ਨੂੰ ਕਮੇਟੀ ਸ਼ਾਮਲ ਕਰ ਲਿਆ ਔਰ ਕਿਸਾਨਾਂ ਦੀ ਸਲਾਹ ਨਹੀਂ ਕੀਤੀ। ਔਰ ਦੂਸਰਾ ਬਿਜਲੀ ਜਿਹੜਾ ਬਿੱਲ ਸੀ ਉਹ 'ਤੇ ਵੀ ਇਹ ਸੀ ਵਾਅਦਾ ਕੀਤਾ ਸੀ ਵੀ ਅਸੀਂ ਜਿਹੜੇ ਕਿਸਾਨ ਆ ਉਹਨਾਂ ਨੂੰ ਇਸ ਤੋਂ ਬਾਹਰ ਰੱਖਾਂਗੇ, ਉਹ ਵੀ ਕਿਸਾਨਾਂ ਦੀ ਸਲਾਹ ਤੋਂ ਬਿਨਾਂ ਹੀ ਪੇਸ਼ ਕਰ ਦਿੱਤਾ ਗਿਆ ਸੀ। ਇਸ ਕਰਕੇ ਜਿਹੜੇ ਸਾਡੇ ਉੱਥੇ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਸੀ ਉਹਨਾਂ ਨੂੰ ਅਜੇ ਤੱਕ ਪੂਰਾ ਜਿਹੜਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਸਾਰੇ ਹਿੰਦੁਸਤਾਨ ਦੇ ਲੋਕ ਵੀਹ ਮਾਰਚ ਨੂੰ ਜਿਹੜਾ ਪਾਰਲੀਮੈਂਟ ਦੇ ਸਾਹਮਣੇ ਇਕੱਠੇ ਹੋਣਗੇ ਔਰ ਆਪਣਾ ਜਿਹੜੀ ਏਕਤਾ ਦਿਖਾਉਣਗੇ ਔਰ ਸਰਕਾਰ 'ਤੇ ਦਬਾਅ ਬਣਾਇਆ ਜਾਊ ਕਿ ਜਿਹੜੀਆਂ ਸਾਡੀਆਂ ਮੰਗਾਂ ਆ ਉਹਨਾਂ ਨੂੰ ਮੰਗ ਮੰਨੀਆਂ ਜਾਣ।
ਮੈਂ ਤਰਸੇਮ ਸਿੰਘ ਬੰਨਾਮਲ, ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਸਕੱਤਰ। ਕੇਂਦਰ ਸਰਕਾਰ ਨੇ ਕਿਸਾਨਾਂ 'ਤੇ ਜਿਹੜੇ ਛਾਪਾਮਾਰੀ ਕੀਤੀ ਹੈ, ਇਸ ਏਜੰਡੇ 'ਤੇ ਅੱਜ ਜਿਹੜੀ ਆ ਮੀਟਿੰਗ ਕੀਤੀ ਗਈ ਆ, ਕਿਉਂਕਿ ਪੰਜਾਬ ਦੇ ਕਿਸਾਨਾਂ ਨੇ ਏਕਤਾ ਦਾ ਸਬੂਤ ਦਿਖਾਉਂਦਿਆਂ ਹੋਇਆਂ ਇੱਕ ਸਾਲ ਤੇਰ੍ਹਾਂ ਮਹੀਨੇ ਸਰਕਾਰ ਨੂੰ ਜਿਹੜੀ ਆ ਉਹ ਮੂੰਹ ਦੀ ਖਾਣੀ ਪਈ। ਘੋਲ ਲੜਦਿਆਂ ਦੌਰਾਨ ਸਰਕਾਰ ਉੱਥੇ ਕੇਂਦਰ ਸਰਕਾਰ ਨੇ ਹਰ ਤਰ੍ਹਾਂ ਦੇ ਹੱਥ ਕੰਡੇ ਵਰਤੇ, ਏਜੰਸੀਆਂ ਨੇ ਘੁਸਪੈਠ ਕਰਕੇ ਉਹ ਘੋਲ ਨੂੰ ਫੇਲ ਕਰਨ ਲਈ, ਇਹ ਜਥੇਬੰਦੀਆਂ ਦੀ ਏਕਤਾ ਤੋੜਨ ਲਈ ਹਰ ਯਤਨ ਕੀਤਾ। ਉਸ ਸਮੇਂ ਉਹ ਕਾਮਯਾਬ ਨਹੀਂ ਹੋਈ, ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਇਸੇ ਦੌਰਾਨ ਉਹਨਾਂ ਨੇ ਦੁਬਾਰਾ ਫਿਰ ਕੁਛ ਮੰਗਾਂ ਰਹਿ ਗਈਆਂ, ਚੌਵੀ ਦੀ ਇਲੈਕਸ਼ਨ ਅਗਾੜੀ ਆਇਆ ਆ ਰਹੀ ਆ। ਕਿਸਾਨ ਘੋਲ ਨੂੰ ਦੇਖਦਿਆਂ ਹੋਇਆਂ ਇਹਨੂੰ ਫੇਲ ਕਰਨ ਲਈ, ਆਗੂ ਰਹਿਤ ਕਰਨ ਲਈ ਦੋ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਘਰਾਂ 'ਤੇ ਛਾਪੇ ਵੀ ਮਾਰੇ ਗਏ ਆ ਅਤੇ ਹੋਰ ਵੀ ਏਜੰਸੀਆਂ ਪੰਜਾਬ ਦੇ ਵਿੱਚ ਇਹੋ ਜਿਹਾ ਮਤਲਬ ਆਪਣਾ ਉਹ ਜਿਹੜਾ ਵਾ ਕੋਸ਼ਿਸ਼ ਕਰ ਰਹੀਆਂ ਕਿ ਇਹ ਜਿਹੜੀ ਕਿਸਾਨਾਂ ਦੀ ਜਾਂ ਜਥੇਬੰਦੀਆਂ ਦੀ ਏਕਤਾ ਵਾ, ਇਹਨੂੰ ਕਿਸੇ ਤਰੀਕੇ ਤੋੜਿਆ ਜਾਵੇ ਅਤੇ ਸੈਂਟਰ ਜਿਹੜੀ ਕੇਂਦਰ ਸਰਕਾਰ ਆ, ਉਹਨੂੰ ਇਲੈਕਸ਼ਨ ਦੇ ਦੌਰਾਨ ਕੋਈ ਇਸ ਤਰ੍ਹਾਂ ਦੀ ਆਪਣੀ ਮੂੰਹ ਦੀ ਨਾ ਖਾਣੀ ਪਵੇ। ਇਹੀ ਗੱਲਾਂ 'ਤੇ ਜਿਹੜੇ ਉਹ ਕਿਸਾਨਾਂ ਦੇ ਘਰਾਂ 'ਤੇ ਛਾਪੇ ਮਾਰੇ ਆ, ਉਸ ਏਜੰਡੇ ਮੁਤਾਬਕ ਤੇਰ੍ਹਾਂ ਤਰੀਕ ਨੂੰ ਡੀ ਸੀ ਦਫ਼ਤਰਾਂ ਮੂਹਰੇ ਉਹਨਾਂ ਕੇਂਦਰ ਸਰਕਾਰ ਦੇ ਪੁਤਲੇ ਸਾੜ ਕੇ ਧਰਨੇ ਦੇ ਕੇ ਅਤੇ ਰਾਸ਼ਟਰਪਤੀ ਦੇ ਨਾਂ ਜਿਹੜਾ ਮੰਗ ਪੱਤਰ ਭੇਜਿਆ ਜਾਵੇਗਾ। ਇਸ 'ਤੇ ਅੱਜ ਕੱਲ੍ਹ ਅੱਜ ਸਾਡੀ
ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਇਹਨਾਂ ਧਰਨਿਆਂ ਸੰਬੰਧੀ?
ਕਿਸਾਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੀ ਏਕਤਾ ਦਾ ਸਬੂਤ ਦਿਖਾਓ, ਇਕੱਠੇ ਹੋ, ਇਹ ਸਰਕਾਰ ਨੂੰ ਜਿਹੜੀ ਆਪਾਂ ਏਕਤਾ ਦਿਖਾ ਲਈਏ। ਆਪਾਂ ਉਹ ਏਜੰਸੀਆਂ ਦੇ ਜਾਂ ਉਹ ਜਿਹੜੇ ਸਰਕਾਰ ਦੇ ਏਜੰਟ ਆ, ਉਹਨਾਂ ਤੋਂ ਹਰ ਤਰ੍ਹਾਂ ਨਾਲ ਬਚਣ ਦੀ ਕੋਸ਼ਿਸ਼ ਕਰੀਏ। ਸਾੜ ਕੇ ਧਰਨੇ ਦੇ ਕੇ ਅਤੇ ਰਾਸ਼ਟਰਪਤੀ ਦੇ ਨਾਂ ਜਿਹੜਾ ਮੰਗ ਪੱਤਰ ਭੇਜਿਆ ਜਾਵੇਗਾ। ਇਸ 'ਤੇ ਅੱਜ ਕੱਲ੍ਹ ਅੱਜ ਸਾਡੀ
ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਇਹਨਾਂ ਧਰਨਿਆਂ ਸੰਬੰਧੀ?
ਕਿਸਾਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੀ ਏਕਤਾ ਦਾ ਸਬੂਤ ਦਿਖਾਓ, ਇਕੱਠੇ ਹੋ, ਇਹ ਸਰਕਾਰ ਨੂੰ ਜਿਹੜੀ ਆਪਾਂ ਏਕਤਾ ਦਿਖਾ ਲਈਏ। ਆਪਾਂ ਉਹ ਏਜੰਸੀਆਂ ਦੇ ਜਾਂ ਉਹ ਜਿਹੜੇ ਸਰਕਾਰ ਦੇ ਏਜੰਟ ਆ, ਉਹਨਾਂ ਤੋਂ ਹਰ ਤਰ੍ਹਾਂ ਨਾਲ ਬਚਣ ਦੀ ਕੋਸ਼ਿਸ਼ ਕਰੀਏ।
Live Tej channel ਦੇ ਲਈ ਨਰੇਸ਼ ਖੋਸਲਾ।